ਪੰਜਾਬ ਸਰਕਾਰ ਵੱਲੋਂ ਵਿਮਨ ਏਮਪਾਵਰਮੈਂਟ ਕੈਂਪੇਨ ਦੇ ਅਧੀਨ ਅੱਜ ਐਸਐਸਪੀ ਨਲੰਬਰੀ ਜਗਦਲੇ ਲੁਧਿਆਣਾ ਰੇਂਜ ਐਸਐਸਪੀ ਡਾਕਟਰ ਜੋਤੀ যাদਬ ਆਈਪੀਐਸ ਦੀ ਅਗਵਾਈ ਹੇਠ ਅੱਜ ਪੰਜਾਬ ਪੁਲਿਸ ਮਹਿਲਾ ਮਿੱਤਰ ਦੇ ਅਧੀਨ 8 ਸਕੂਟੀਆਂ ਪੁਲਿਸ ਮੁਲਾਜ਼ਮਾਂ ਨੂੰ ਵੰਡੀਆਂ ਗਈਆਂ ਵੱਖ-ਵੱਖ ਥਾਣਿਆਂ ਨੂੰ ਵੰਡੀਆਂ ਗਈਆਂ ਸ਼ੀ ਸਕੁਆਇਰ ਦੇ ਨਾਮ ਹੇਠ ਇਹ ਸਕੂਟੀਆਂ ਵੰਡੀਆਂ ਗਈਆਂ ਤਾਂ ਕਿ ਬਿਫਤਾ ਦੇ ਵਿੱਚ ਫਸੀ ਹੋਈ ਕਿਸੇ ਵੀ ਔਰਤ ਨੂੰ ਸਮੇਂ ਸਿਰ ਹੈਲਪ ਮਹయ్యా ਕੀਤੀ ਜਾ ਸਕੇ ਦੇਖ ਸਕਦੇ ਹਾਂ ਕਿ ਇਸ ਸਮੇਂ ਡੀਆਈਜੀ ਨਰੰਬਰੀ ਜਗਦਲੇ ਦੁੱਧਾਨਾ ਰੇਂਜ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਵਿੱਚ ਸ਼ਰਕਤ ਕੀਤੀ ਤੇ ਉਹਨਾਂ ਨੂੰ ਇੱਕ ਟੁਕੜੀ ਵੱਲੋਂ ਪੰਜਾਬ ਪੁਲਿਸ ਦੀ ਇੱਕ ਟੁਕੜੀ ਵੱਲੋਂ ਸਲਾਮੀ ਦੇਣ ਪਰੰਤ ਪੱਤਰਕਾਰਾਂ ਨਾਲ ਗੱਲ ਕਰਦੇ ਆ ਉਹਨਾਂ ਨੇ ਕਿਹਾ ਕਿ ਇਹ ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਹੈ ਵਿਮਨ ਸਸ਼ਸਤੀਕਰਨ ਦੀ ਮਹਮ ਦੇ ਦੀਨ ਇਹ ਸਕੂਟੀਆਂ ਵੰਡੀਆਂ ਗਈਆਂ ਨੇ ਦੇਖ ਸਕਦੇ ਹਾਂ ਕਿ ਇਹ ਸਕੂਟੀਆਂ ਡਿਸਟ੍ਰਿਬਿਊਟ ਕੀਤੀਆਂ ਜਾ ਚੁੱਕੀਆਂ ਨੇ ਜੋ ਲੇਡੀ ਆਫਿਸਰਸ ਨੇ ਜੋ ਲੇਡੀ ਅmplਾਈਜ਼ ਨੇ ਉਹ ਇਹਨਾਂ ਸਕੂਟੀਆਂ ਦੇ ਉੱਪਰ ਵੱਖ-ਵੱਖ ਥਾਣਿਆਂ ਵਿੱਚ ਸਕੂਟੀਆਂ ਦਿੱਤੀਆਂ ਗਈਆਂ ਨੇ ਤੇ ਸਮੇਂ ਸਿਰ ਇਹ ਸਕੂਟੀ ਦੇ ਉੱਪਰ ਜੋ ਹੈਲਪ ਮਹਈਆ ਕੀਤੀ ਜਾ ਸਕਦੀ ਹੈ। ਇਸ ਡਿਸਟ੍ਰਿਕਟ ਖੰਨਾ ਦੇ ਵਿੱਚ ਮਹਿਲਾ ਸਸ਼ਕਤੀਕਰਨ ਦੇ ਤਹਿਤ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਅੱਜ ਲਿਆ ਗਿਆ ਹੈ। ਸਾਡੇ ਖੰਨਾ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਅਤੇ ਉਹਨਾਂ ਦੀ ਟੀਮ ਵੱਲੋਂ ਇਹ ਬਹੁਤ ਹੀ ਸ਼ਲਾਘਾਜੋਕ ਕਦਮ ਉਠਾਇਆ ਗਿਆ ਹੈ। ਜਿਹਦੇ ਵਿੱਚ ਪੰਜਾਬ ਪੁਲਿਸ ਮਹਿਲਾ ਮਿੱਤਰ ਜੋ ਸਕੀਮ ਸਾਡੀ ਚੱਲਦੀ ਹੈ ਉਹਦੇ ਤਹਿਤ ਸਾਡੇ ਜਿਹੜਾ ਊਮਨ ਪੁਲਿਸ ਆਫੀਸ਼ੀਅਲਸ ਹੈਗੇ ਸਟਾਫ ਹੈਗੇ ਉਹਨਾਂ ਨੂੰ ਇਹ 8 ਸਕੂਟਰੀਆ ਜਿਹੜੀ ਹੈਗੀ ਉਹ ਇਨੋਗਰੇਟ ਅਸੀਂ ਅੱਜ ਇੱਥੇ ਕੀਤੀ ਹੈ ਇੰਦਾ ਵੱਲੋਂ ਪੂਰੇ ਖੰਨਾ ਜ਼ਿਲ੍ਹਾ ਦੇ ਵਿੱਚ ਇਸ ਤਰੀਕੇ ਦੀ 8 ਸਕੂਟੀਆਂ ਦੇ ਉੱਤੇ ਪੈਟਰੋਲਿੰਗ ਕੀਤੀ ਜਾਊਗੀ ਤੁਸੀਂ ਜਾਣਦੇ ਹੋ ਅੱਜ ਦਾ ਜ਼ਮਾਨਾ ਮਾਡਰਨ ਜ਼ਮਾਨਾ ਹੈ ਇਹਦੇ ਵਿੱਚ ਮੋਬਾਈਲ ਰਹਿਣਾ ਤੇ ਕਨੈਕਟਡ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਸੋ ਇਹ ਇਨਾ ਅੱਠ ਸਕੂਟਰੀਆ ਦੇ ਉੱਤੇ ਇਹਨਾਂ ਸਾਡੀ ਮਹਿਲਾ ਸਟਾਫ ਜਿਹੜੀ ਹੈਗੀ ਹੈ ਉਹ ਪੂਰੀ ਖੰਨਾ ਜ਼ਿਲ੍ਹਾ ਦੀ ਜਿਹੜੀ ਮੈਪਿੰਗ ਕੀਤੀ ਗਈ ਹੈ ਇਹਦੇ ਵਿੱਚ ਇਹ પેટ્રોલਿੰਗ ਕਰਨ ਗਿਆ ਖਾਸ ਤੌਰ ਤੇ ਜਿਹੜੀ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੀ ਹੈ ਸਕੂਲ ਕਾਲਜਸ ਇਹਨਾਂ ਦੇ ਉੱਤੇ ਇਹਨਾਂ ਦੀ ਇੱਕ ਖਾਸ ਆਪਣੀ ਨਿਗਰਾਨੀ ਰੱਖਣ ਗਿਆ ਸੋ ਥੈਟ ਜਿਹੜੀ ਸਾਡੀ ਬੇਟੀਆਂ ਹੈਗੀ ਹੈ ਜਿਹੜੀ ਬੱਚੇ ਆ ਪੜਦੀ ਹੈਗੀ ਸਕੂਲ ਕਾਲਜਸ ਦੇ ਵਿੱਚ ਇਹਨਾਂ ਦੀ ਇੱਕ ਇਹਨਾਂ ਨੂੰ ਇੱਕ ਸੇਫ ਤੇ ਸਿਕਿਉਰ ਮਾਹੌਲ ਦੇਣਾ ਸੁਰੱਖਿਅਤ ਮਾਹੌਲ ਦੇਣਾ ਇਹ ਸਾਡਾ ਉਦੇਸ਼ ਹੈਗਾ ਉਸ ਕਰਕੇ ਅਸੀਂ ਇਹ ਇਨੀਸ਼ੀਏਟਿਵ ਲਾਂਚ ਕੀਤਾ ਹੈਗਾ ਤੇ ਇਸ ਤੋਂ ਇਲਾਵਾ ਇਹ ਜਿਹੜਾ ਸਾਡਾ ਪੀਪੀਐਮਐਮ ਦਾ ਸਟਾਫ ਹੈ ਪੰਜਾਬ ਪੁਲਿਸ ਮਹਿਲਾ ਮਿੱਤਰ ਇਹ ਸਕੀਮ ਚੱਲਦੀ ਹੈਗੀ ਹੈ ਜਿਹੜੀ ਕਰਾਈਮ ਅਗੇਂਸਟ ਔਮਨ ਐਂਡ ਚਿਲड्रन ਇਹ ਜੋ ਕੰਪਲੇਂਟਸ ਆਂਦੀ ਹੈ ਉਹਨਾਂ ਨੂੰ ਇਹ ਡੀਲ ਕਰਦੀ ਹੈ ਬਹੁਤ ਸੋਹਣੇ ਤਰੀਕੇ ਨਾਲ ਇਹ ਡੀਲ ਕਰਦੀ ਹੈ ਹਰੇਕ ਥਾਣੇ ਦੇ ਵਿੱਚ ਇਹਦੇ ਵਾਸਤੇ ਅ ਅਸੀਂ ਡੈਸਕ ਸਥਾਪਿਤ ਕੀਤੇ ਗਏ ਹੈ ਤੇ ਉਹਨਾਂ ਦੀ ਕੰਪਲੇਂਟਾਂ ਨੂੰ ਇਹ ਡੀਲ ਕਰਦਾ ਹੈ ਬਹੁਤ ਚੰਗੇ ਤਰੀਕੇ ਨਾਲ ਇਹ ਸੁਲਝਾਉਂਦੇ ਹਨ ਤੇ ਜ਼ੀਰੋ ਟੋਲਰੈਂਸ ਅਪਰੋਚ ਇਹਦੇ ਵਿੱਚ ਹੈਗਾ ਕਰਾਇਮ ਅਗੇਂਸਟ ਹਿਊਮਨ ਐਂਡ ਚਿਲड्रन ਜੇ ਕੋਈ ਕੰਪਲੇਂਟ ਆਂਦੀ ਹੈ ਇਹਦੇ ਵਿੱਚ ਕੋਈ ਵੀ ਕੌਗਨੀਜ਼ੇਬਲ ਆਫੈਂਸ ਜੇ ਸਾਡੇ ਨੋਟਿਸ ਜਾਂਦਾ ਹੈ ਇਮੀਡੀਏਟਲੀ ਇਹਦੇ ਵਿੱਚ ਆਫਆਈਆਰ ਦਰਜ ਹੁੰਦੀ ਹੈ ਇਹਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈਗੀ ਹੈ ਤੇ ਸਾਡੀ ਬੇਟੀਆਂ ਸਾਡੇ ਦੇਸ਼ ਦਾ ਸ਼ਾਨ ਹੈ ਸਾਡੇ ਗੌਰਵ ਹੈ ਤੇ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਚਾਹੁੰਦੇ ਕਿ ਇਕੁਅਲ ਅਪੋਰਚਨਿਟੀ ਮਿਲੇ ਉਹਨਾਂ ਨੂੰ ਸਾਰੇ ਹਰ ਤਰੀਕੇ ਦੇ ਮੌਕੇ ਮਿਲਣ ਤੇ ਉਹਨਾਂ ਨੂੰ ਇੱਕ ਸੇਫ ਤੇ ਸੁਰੱਖਿਤ ਮਾਹੌਲ ਮਿਲੇ ਜਿਸ ਕਰਕੇ ਅਸੀਂ ਅੱਜ ਇਹ ਇਨੀਸ਼ੀਏਟਿਵ ਲਾਂਚ ਕੀਤਾ ਹੈ ਪੀਪੀਐਮ ਦੀ ਕਿਸ ਤਰ੍ਹਾਂ ਮਦਦ ਲੈ ਸਕਦੇ ਲੇਡੀਜ਼ ਜੀ ਇਹਨਾਂ ਇਹਨਾਂ ਵਾਸਤੇ ਪੀਪੀਐਮਐਮ ਜਿਹੜਾ ਹੈਗਾ ਪੰਜਾਬ ਪੁਲਿਸ ਮਹਿਲਾ ਮਿੱਤਰ ਇਹਦੇ ਵਾਸਤੇ ਜੇ ਮਹਿਲਾਵਾ ਕੋਈ ਵੀ ਕਿਸੇ ਵੀ ਤਰੀਕੇ ਦਾ ਉਹਨਾਂ ਦੇ ਖਿਲਾਫ ਕੋਈ ਅਤਿਆਚਾਰ ਹੁੰਦਾ ਹੈ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਇਹਦੇ ਵਾਸਤੇ ਇੱਕ 181 ਹੈਲਪਲਾਈਨ ਹੈਗੀ ਉਹਦੇ ਉੱਤੇ ਕਾਲ ਕਰ ਸਕਦੇ ਆ ਆਪਣੀ ਕੰਪਲੇਂਟ ਲੌਂਚ ਕਰ ਸਕਦੇ ਆ ਇਸ ਤੋਂ ਇਲਾਵਾ 112 ਤੇ ਵੀ ਕੰਪਲੇਂਟ ਕਰ ਸਕਦੇ ਆ ਜਾਂ ਕਿਸੇ ਵੀ ਥਾਣੇ ਦੇ ਵਿੱਚ ਜਿਹੜੇ ਇਹ ਡੈਸਕ ਸਥਾਪਿਤ ਕੀ ਗਏ ਹਨ ਇੱਥੇ ਵੀ ਇਹ ਸਿੱਧੇ ਤੌਰ ਤੇ ਜਾ ਕੇ ਆਪਣੀ ਕੰਪਲੇਂਟ ਲੌਂਚ ਕਰ ਸਕਦੇ ਆ ਮੈਡਮ ਜਿਹੜੀਆਂ ਸਕੂਟਰੀਆਂ ਨੇ ਇਕੱਲਾ ਖੱਲੇ ਜਿਹੜੀਆਂ ਜਾਣੀਆਂ ਖੰਨਾ ਸ਼ਹਿਰ ਚ ਰਹਿਣਗੀਆਂ ਇਹ ਕੰਪਲੀਟ ਖੰਨੇ ਦੇ ਵਿੱਚ ਕੰਪਲੀਟ ਜਿਹੜਾ ਹਰੇਕ ਥਾਣੇ ਦੇ ਵਿੱਚ ਇੱਕ ਇੱਕ ਸਕੂਟੀ ਦਿੱਤੀ ਗਈ ਹੈਗੀ ਆ ਉਹਦੇ ਏਰੀਆ ਦੇ ਵਿੱਚ ਇਹ ਪੈਟਰੋਲਿੰਗ ਕਰ ਮੈਂ ਜਿਹੜਾ ਸੀ ਸਕੁਆਇਰ ਟੈਗ ਦਿੱਕਤਾ ਉਹਦਾ ਪਰਪਸ ਕੀ ਹੈ ਮੈਸੇਜ ਕੀ ਕਨ ਜਿਹੜਾ ਪ੍ਰੋਨਾਉਨ ਹੈਗਾ ਇੰਗਲਿਸ਼ ਦੇ ਵਿੱਚ ਇਹ ਲੇਡੀਜ਼ ਵਾਸਤੇ ਯੂਜ਼ ਹੁੰਦਾ ਹੈ ਮਹਿਲਾਵਾਂ ਵਾਸਤੇ ਯੂਜ਼ ਹੁੰਦਾ ਹੈਗਾ ਤੇ ਉਹਨਾਂ ਨੂੰ ਅਸੀਂ ਡਿਨੋਟ ਕਰਨ ਲਈ ਯੂਜ਼ ਕੀਤਾ। ਮੈਂ ਐਂਕੁਆਇਰਮੈਂਟ ਦੇ ਬਾਰੇ ਪੁੱਛਣਾ ਸੀ ਜੀ ਕਿੰਨੀ ਰਿਕੁਆਇਰਮੈਂਟ ਕਿੰਨੀ ਹੈ ਜੀ ਆਪ ਦੀ। ਕਿਸ ਚੀਜ਼ ਦੀ ਰਿਕੁਆਇਰਮੈਂਟ ਜੀ ਜਿਵੇਂ ਆਪਾਂ ਚ ਗੱਡੀਆਂ ਸਪਲੀਮੈਂਟ ਕੀਤੀਆਂ ਨੇ ਇਹਨਾਂ ਦੀ ਅਗਰ ਆਪਾਂ ਪੁਲਿਸ ਨੂੰ ਰਿਕੁਆਇਰਮੈਂਟ ਦੀ ਗੱਲ ਕਰਦੇ ਕਿ ਕਿੰਨੀਆਂ ਚਾਹੀਦੀਆਂ ਨੇ ਇਹਦੀ ਇਹਨਾਂ ਨੂੰ ਜਿੰਨੀ ਰਿਕੁਆਇਰਮੈਂਟ ਹੈਗੀ ਹੈ ਉਹ ਸਪਲੀਮੈਂਟ ਕੀਤੀ ਜਾਊਗੀ ਬਾਕੀ ਥਾਣੇ ਵੱਲੋਂ ਜੀ ਜਿਹੜੀ ਹੈਗੀ ਇਹਨਾਂ ਨੂੰ ਸਪਲੀਮੈਂਟ ਕੀਤੀ ਜਾਊਗੀ। हाँ जी हाँ जी बिल्कुल है और उस तो अलावा जेड़े पुलिस थाने के वहीकल्स है पी सी आर वहीकल्स है वालों भी इन्हों सप्लीमेंट किया जाए, जाए।, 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 जाए।